BBMB ਖਿਲਾਫ ਪੰਜਾਬ ਸਰਕਾਰ ਸਖਤ ਹੋ ਗਈ ਹੈ। ਪੰਜਾਬ ਸਰਕਾਰ ਨੇ BBMB ਨੂੰ ਦਿੱਤੇ ਜਾਣ ਵਾਲੇ ਫੰਡ ਰੋਕ ਦਿੱਤੇ ਨੇ। 181 ਕਰੋੜ ਰੁਪਏ ਦੀ ਜੋ ਰਾਸ਼ੀ ਸੀ BBMB ਨੂੰ ਜਾਰੀ ਕੀਤੀ ਜਾਣੀ ਸੀ, ਉਸ ਨੂੰ ਮਾਨ ਸਰਕਾਰ ਨੇ ਰੋਕ ਦਿੱਤਾ ਹੈ। ਦੱਸ ਦਈਏ ਕਿ ਪਹਿਲਾਂ ਵੀ BBMB ਨੂੰ ਲੈ ਕੇ ਤਲਖੀ ਚੱਲ ਰਹੀ ਸੀ ਪੰਜਾਬ ਸਰਕਾਰ ਦੀ, ਕਿਉਂਕਿ ਹਰਿਆਣਾ ਦੇ ਕੁਝ ਅਫਸਰ ਸੀ ਜਿਹੜੇ ਉਹ BBMB ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਸੀ। ਯਾਨੀ ਕਿ ਪੰਜਾਬ ਨਾਲ ਜੋ ਧੱਕੇਸ਼ਾਹੀ ਹੋ ਰਹੀ ਸੀ, ਉਸ ਖਿਲਾਫ ਮਾਨ ਸਰਕਾਰ ਲਗਾਤਾਰ ਡਟੀ ਹੋਈ ਹੈ। ਪੰਜਾਬ ਸਰਕਾਰ ਨੇ ਪਿਛਲੇ ਫੰਡਾਂ ਦਾ ਲੇਖਾ ਜੋਖਾ ਮੰਗ ਲਿਆ ਹੈ ਕਿ ਪੰਜਾਬ ਦਾ ਜਿਹੜਾ ਪਿਛਲਾ ਫੰਡ ਸੀ, ਉਹ ਆਖਿਰ ਕਿੱਥੇ ਲੱਗਿਆ। ਇਹ ਹਿਸਾਬ ਕਿਤਾਬ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਮੰਗ ਲਿਆ। BBMB ਨੂੰ ਲੈ ਕੇ ਪੰਜਾਬ ਸਰਕਾਰ ਸਖਤ ਹੋ ਗਈ ਹੈ। ਪੰਜਾਬ ਦੇ ਹੱਕ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਹੈ ਜਿਹੜੀ ਜਾਂ ਭਗਵੰਤ ਮਾਨ ਹੋਰਾਂ ਦੀ ਸਰਕਾਰ ਹੈ, ਉਹ ਐਕਸ਼ਨ ਮੋਡ ਵਿੱਚ ਹੈ। ਤਾਂ ਪੰਜਾਬ ਦੇ ਹੱਕ ਵਿੱਚ ਇਹ ਕਿਤੇ ਨਾ ਕਿਤੇ ਵੱਡਾ ਮੋਰਚਾ ਕਹਿ ਸਕਦੇ ਆ। ਤਾਂ BBMB ਦੇ ਖਿਲਾਫ ਸਖਤੀ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਫੰਡਾਂ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਸਭ ਤੋਂ ਅਹਿਮ ਖਬਰ ਹੈ, ਪੰਜਾਬ ਸਰਕਾਰ ਨੇ ਪੰਜਾਬੀ ਟ੍ਰਿਬਿਊਨ ਛਪੀ ਰਿਪੋਰਟ ਮੁਤਾਬਿਕ ਸਖਤ ਪੈਂਤੜਾ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਬੀਤੇ ਵਿੱਤੀ ਵਰ੍ਹੇ ਦੀ ਆਖਰੀ ਤਿਮਾਹੀ ਦੇ ਫੰਡ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਪੰਜਾਬ ਸਰਕਾਰ ਵੱਲੋਂ BBMB ਨੂੰ ਸਾਲ 2024-25 ਦੌਰਾਨ ਕੁੱਲ 181 ਦੇ ਕਰੀਬ ਕਰੋੜ ਦੇ ਫੰਡ ਦਿੱਤੇ ਜਾਣੇ ਸਨ। ਪੰਜਾਬ ਨੇ ਹੁਣ ਉਹ ਆਖਰੀ ਤਿਮਾਹੀ ਦੇ 33 ਕਰੋੜ ਦੇ ਫੰਡ ਰੋਕ ਲਏ ਨੇ। ਤਾਂ 181 ਦੇ ਕਰੀਬ ਕਰੋੜ ਦੇ ਕਰੀਬ ਫੰਡ ਦਿੱਤੇ ਜਾਣੇ ਸਨ, ਉਹਨਾਂ ਵਿੱਚੋਂ 33.98 ਕਰੋੜ ਦੇ ਫੰਡ ਰੋਕ ਲਏ ਗਏ ਨੇ। ਪੰਜਾਬ ਦੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ BBMB ਤੋਂ ਪਿਛਲੇ ਜਾਰੀ ਫੰਡਾਂ ਦਾ ਲੇਖਾ ਜੋਖਾ ਮੰਗਿਆ ਹੈ। ਚੇਤੇ ਰਹੇ ਕਿ BBMB ਦੇ ਸਮੁੱਚੇ ਬਜਟ ਦੇ ਵਿੱਚ 39% ਹਿੱਸੇਦਾਰੀ ਪੰਜਾਬ ਪਾ ਰਿਹਾ ਹੈ, ਜਦਕਿ 30% ਹਰਿਆਣਾ, ਇਸ ਤੋਂ ਇਲਾਵਾ ਰਾਜਸਥਾਨ 24%, ਹਿਮਾਚਲ ਪ੍ਰਦੇਸ਼ 4 ਅਤੇ ਚੰਡੀਗੜ੍ਹ UT 3% ਅਦਾ ਕਰ ਰਿਹਾ ਹੈ। BBMB ਅਤੇ ਪੰਜਾਬ ਸਰਕਾਰ ਵਿਚਕਾਰ ਪਿਛਲੇ ਕੁਝ ਲੰਬੇ ਸਮੇਂ ਤੋਂ ਤਲਖੀ ਚੱਲ ਰਹੀ ਹੈ। ਹਰਿਆਣਾ 'ਚੋਂ BBMB 'ਚ ਤਾਇਨਾਤ ਕੀਤੇ ਕੁਝ ਅਧਿਕਾਰੀਆਂ ਤੇ ਵੀ ਪੰਜਾਬ ਪਹਿਲਾਂ ਇਤਰਾਜ਼ ਜਤਾ ਚੁੱਕਿਆ ਹੈ। ਇਸੇ ਤਰ੍ਹਾਂ ਜਦੋਂ ਪੌਂਗ ਡੈਮ ਦੇ ਗੋਲਡਨ ਜੁਬਲੀ ਸਮਾਗਮ ਵਾਸਤੇ BBMB ਨੇ ਪੰਜਾਬ ਤੋਂ ਕਰੋੜਾਂ ਦੇ ਫੰਡ ਮੰਗੇ ਸਨ, ਤਾਂ ਪੰਜਾਬ ਸਰਕਾਰ ਨੇ ਇਨਕਾਰ ਕਰ ਦਿੱਤਾ ਸੀ। ਜਲ ਸਰੋਤ ਵਿਭਾਗ ਨੇ ਹੁਣ BBMB ਨੂੰ ਸਖਤ ਪੱਤਰ ਲਿਖਿਆ ਹੈ ਕਿ ਇਸ ਤੋਂ ਪਹਿਲਾਂ ਵੀ ਪਹਿਲੀ ਅਤੇ ਦੂਜੀ ਤਿਮਾਹੀ ਦੇ ਫੰਡ ਦੇਣ ਤੋਂ ਪੰਜਾਬ ਨੇ ਆਨਾਕਾਨੀ ਕੀਤੀ ਸੀ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਬਿਨਾਂ ਕਿਸੇ ਜਵਾਬਦੇਹੀ ਦੇ ਇੱਕ ਪਾਸੜ ਤੌਰ ਤੇ ਪੰਜਾਬ ਵੱਲੋਂ BBMB ਨੂੰ ਫੰਡ ਜਾਰੀ ਕੀਤੇ ਜਾਣਾ ਸੰਭਵ ਨਹੀਂ ਹੈ, ਕਿਉਂਕਿ BBMB ਦੇ ਜਨਤਕ ਖਾਤੇ ਵਿੱਚ ਪਹਿਲਾਂ ਹੀ ਸੂਬਿਆਂ ਤੋਂ ਇਕੱਠੇ ਕੀਤੇ ਵਾਧੂ ਫੰਡ ਪਏ ਨੇ। ਤਾਂ ਪੰਜਾਬ ਨੇ BBMB ਨੂੰ ਦਿੱਤੇ ਜਾਣ ਵਾਲੇ ਫੰਡ ਤੇ ਰੋਕ ਲਗਾ ਦਿੱਤੀ ਹੈ। ਪੰਜਾਬ ਨੇ ਹੁਣ ਆਖਰੀ ਤਿਮਾਹੀ ਦੇ 33.98 ਕਰੋੜ ਦੇ ਫੰਡ ਰੋਕ ਲਏ ਨੇ। ਕੁੱਲ 2024-25 ਦੇ ਦੌਰਾਨ 181 ਦੇ ਕਰੀਬ ਕਰੋੜ ਹੈ ਜਿਹੜਾ, 181 ਕਰੋੜ ਫੰਡ ਹੈ ਜਿਹੜਾ ਉਹ ਦਿੱਤਾ ਜਾਣਾ ਸੀ, ਪਰ ਉਸ ਵਿੱਚੋਂ 33.98 ਕਰੋੜ ਫੰਡ ਪੰਜਾਬ ਸਰਕਾਰ ਨੇ ਰੋਕ ਲਏ ਨੇ। BBMB ਖਿਲਾਫ ਪੰਜਾਬ ਸਰਕਾਰ ਸਖਤ ਹੋ ਗਈ ਹੈ। ਸਰਕਾਰ ਨੇ ਆਖਰੀ ਤਿਮਾਹੀ ਦੇ ਫੰਡ ਰੋਕੇ ਨੇ, ਪੁਰਾਣੇ ਫੰਡਾਂ ਦਾ ਲੇਖਾ ਜੋਖਾ ਮੰਗ ਲਿਆ।